ਮੈਂ ਅਮਨ, ਸਰਪੰਚ ਗ੍ਰਾਮ ਪੰਚਾਇਤ ਸਜਰਾਣਾ, ਉਹਦਾ ਮੌਕੇ ਦਾ ਸਰਪੰਚ ਹਾਂ ਜੀ। ਔਰ ਸਾਡੇ ਪਿੰਡ 'ਚ ਪਿਛਲੇ ਦਿਨੀ ਇੱਕ ਤਰੀਕ ਨੂੰ ਬਹੁਤ ਭਾਰੀ ਬਰਸਾਤ ਹੋਈ ਸੀ, ਜਿਹਦੇ ਕਰਕੇ ਪਿੰਡ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਪੈਦਾ ਹੋ ਗਏ ਸੀ। ਔਰ ਇਹਦੇ ਵਿੱਚ ਝੋਨੇ ਦੀ ਜਿਹੜੀ ਪੰਜ ਤੋਂ ਛੇ ਸੌ ਏਕੜ ਹੈ, ਬਿਲਕੁਲ ਹੀ ਫਸਲ ਉਹ ਤਬਾਹ ਹੋ ਚੁੱਕੀ ਹੈ। ਔਰ ਉਹਦੇ ਨਾਲ ਨਾਲ ਜਿਵੇਂ ਹਰਾ ਚਾਰਾ ਸੀਗਾ ਕਾਫੀ ਮਾਤਰਾ 'ਚ, ਉਹਦਾ ਵੀ ਬਿਲਕੁਲ ਭਾਰੀ ਨੁਕਸਾਨ ਹੋਇਆ ਹੈ। ਔਰ ਨਾਲ ਨਾਲ ਜੋ ਪਿੰਡ ਦੇ ਨਾਲ ਨਾਲ ਲੱਗਦੇ ਸੀਗੇ ਮਕਾਨਾਂ ਦੀ ਜਿਹੜੀ ਡਿੱਗਣ ਦੀ ਬਹੁਤ ਜ਼ਿਆਦਾ ਘਰਾਂ ਦਾ ਉਹਨਾਂ ਦਾ ਵੀ ਨੁਕਸਾਨ ਹੋਇਆ ਜੀ ਕਾਫੀ ਮਾਤਰਾ 'ਚ। ਔਰ ਅਸੀਂ ਪਹਿਲੇ ਦਿਨ ਤੋਂ ਹੀ khalsa aid ਨਾਲ ਸੰਪਰਕ ਕੀਤਾ ਸੀਗਾ ਔਰ ਇਹ ਤੁਰੰਤ ਪ੍ਰਭਾਵ ਨਾਲ ਸਾਡੇ ਪਿੰਡ 'ਚ ਪੱਖੇ ਲੈ ਕੇ, ਮੋਟਰਾਂ ਲੈ ਕੇ, ਜੋ ਵੀ ਪਾਣੀ ਕੱਢਣ ਲਈ ਸਮਾਨ ਚਾਹੀਦਾ ਸੀ, ਸਾਨੂੰ ਇਹਨਾਂ ਨੇ ਮੁਹੱਈਆ ਕਰਵਾ ਕੇ ਦਿੱਤਾ ਜੀ। ਔਰ ਅੱਜ ਤੱਕ, ਅੱਜ ਦੇ ਦਿਨ ਤੱਕ ਜੋ ਪਾਣੀ ਅਸੀਂ ਕੱਢ ਸਕਦੇ ਸੀ, ਉਹ ਅੱਜ ਦੇ ਦਿਨ ਤੱਕ ਮੋਟਰਾਂ ਚੱਲੀਆਂ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ khalsa aid ਦਾ।